ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ 25 ਵੱਡੀਆਂ ਖਬਰਾਂ ਤੇ। ਸੀਐਮ ਭਗਵੰਤ ਮਾਨ ਨੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਨਾਲ ਫੋਨ ਤੇ ਗੱਲ ਕਰ ਜਿੱਤ ਦੀ ਦਿੱਤੀ ਵਧਾਈ। ਬੋਲੇ, ਮੈਂ ਤੁਹਾਡੇ ਮੁਕਾਬਲੇ ਵੇਖਣ ਆਉਣਾ ਚਾਹੁੰਦਾ ਸੀ, ਪਰ ਮਨਜ਼ੂਰੀ ਨਹੀਂ ਮਿਲੀ। ਸੀਐਮ ਭਗਵੰਤ ਮਾਨ ਨੂੰ ਨਹੀਂ ਮਿਲੀ ਪੈਰਿਸ ਜਾਣ ਦੀ ਮਨਜ਼ੂਰੀ। ਓਲੰਪਿਕ ਖਿਡਾਰੀਆਂ ਦਾ ਮਨੋਬਲ ਵਧਾਉਣ ਲਈ ਜਾਣਾ ਚਾਹੁੰਦੇ ਸੀ ਪੈਰਿਸ। ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕੇਂਦਰ ਤੇ ਕੱਸਿਆ ਤੰਜ। ਸੀਐਮ ਭਗਵੰਤ ਮਾਨ ਨੂੰ ਪੈਰਿਸ ਓਲੰਪਿਕਸ ਖੇਡਾਂ ਵਿੱਚ ਨਹੀਂ ਜਾਣ ਦਿੱਤਾ, ਸੁਰੱਖਿਆ ਦੇ ਨਾਮ ਤੇ ਕੀਤੀ ਜਾ ਰਹੀ ਹੈ ਰਾਜਨੀਤੀ। ਹਰਚੰਦ ਸਿੰਘ ਬਰਸਟ ਦਾ ਵੱਡਾ ਬਿਆਨ, ਬੋਲੇ ਸੀਐਮ ਭਗਵੰਤ ਮਾਨ ਨੂੰ ਫਰਾਂਸ ਦੌਰੇ ਦੀ ਇਜਾਜ਼ਤ ਨਾ ਦੇਣਾ ਪੰਜਾਬ ਨਾਲ ਧੱਕਾ। ਕੇਂਦਰ ਨੇ ਸੀਐਮ ਭਗਵੰਤ ਮਾਨ ਤੋਂ ਬਾਅਦ ਸਪੀਕਰ ਕੁਲਤਾਰ ਸੰਧਵਾਂ ਨੂੰ ਵੀ ਨਹੀਂ ਦਿੱਤੀ ਅਮਰੀਕਾ ਜਾਣ ਦੀ ਮਨਜ਼ੂਰੀ। ਨੈਸ਼ਨਲ ਲੈਜਿਸਲੇਟਰਸ ਕਾਨਫਰੰਸ ਵਿੱਚ ਸਪੀਕਰ ਕੁਲਤਾਰ ਸੰਧਵਾਂ ਲੈਣਾ ਚਾਹੁੰਦੇ ਸੀ ਹਿੱਸਾ। ਸੀਐਮ ਭਗਵੰਤ ਮਾਨ ਮਿਲੇ ਸ਼ਹੀਦ ਹੋਮਗਾਰਡ ਜਸਪਾਲ ਸਿੰਘ ਦੇ ਪਰਿਵਾਰ ਨੂੰ, ਦਿੱਤਾ 1 ਕਰੋੜ ਰੁਪਏ ਦੀ ਬੀਮਾ ਰਾਸ਼ੀ ਦਾ ਚੈੱਕ। ਪਿਛਲੇ ਸਾਲ ਸੁਲਤਾਨਪੁਰ ਲੋਧੀ ਵਿਖੇ ਸ਼ਹੀਦ ਹੋਇਆ ਸੀ ਜਸਪਾਲ ਸਿੰਘ। ਸੀਐਮ ਭਗਵੰਤ ਮਾਨ ਵੱਲੋਂ ਸ਼ਹੀਦ ਹੋਮਗਾਰਡ ਜਸਪਾਲ ਸਿੰਘ ਦੇ ਪਰਿਵਾਰ ਨੂੰ ਪਹਿਲਾਂ ਹੀ ਦਿੱਤਾ ਜਾ ਚੁੱਕਿਆ ਹੈ 1 ਕਰੋੜ ਦੀ ਸਹਾਇਤਾ ਰਾਸ਼ੀ ਦਾ ਚੈੱਕ। ਬੇਟੇ ਨੂੰ ਸਰਕਾਰੀ ਨੌਕਰੀ ਵੀ ਦੇਵੇਗੀ ਪੰਜਾਬ ਸਰਕਾਰ। ਚੰਡੀਗੜ੍ਹ ਦੇ ਸੈਕਟਰ 43 ਵਿਖੇ ਮੈਡੀਏਸ਼ਨ ਸੈਂਟਰ ਵਿੱਚ ਗੋਲੀ ਚੱਲਣ ਨਾਲ ਮਚ ਗਿਆ ਹੜਕੰਪ। ਰਿਟਾਇਰਡ ਏਆਈਜੀ ਅਧਿਕਾਰੀ ਨੇ ਆਪਣੇ ਆਈਆਰਐਸ ਜਵਾਈ ਦਾ ਗੋਲੀਆਂ ਮਾਰ ਕੇ ਕੀਤਾ ਕਤਲ। ਚੰਡੀਗੜ੍ਹ ਪੁਲਿਸ ਨੇ ਰਿਟਾਇਰਡ ਏਆਈਜੀ ਮਲਵਿੰਦਰ ਸਿੱਧੂ ਖਿਲਾਫ ਮਾਮਲਾ ਕੀਤਾ ਦਰਜ। ਸੈਕਟਰ 36 ਥਾਣਾ ਵਿਖੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀਆਂ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਕੀਤਾ ਗਿਆ ਦਰਜ। ਚੰਡੀਗੜ੍ਹ ਪੁਲਿਸ ਨੇ ਬਿਆਨ ਕੀਤਾ ਜਾਰੀ। ਐਸਜੀਪੀਸੀ ਚੋਣਾਂ ਲਈ ਸਰਗਰਮੀਆਂ ਹੋਈਆਂ ਸ਼ੁਰੂ, ਅਧਿਕਾਰੀਆਂ ਨੂੰ ਜਾਰੀ ਕੀਤੇ ਗਏ ਹੁਕਮ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪਰਮਬੰਸ ਸਿੰਘ ਰੋਮਾਣਾ ਨੇ ਕੀਤੀ ਮੰਗ, ਕਿਹਾ ਸੌਦਾ ਸਾਧ ਖਿਲਾਫ ਪੰਜਾਬ ਸਰਕਾਰ ਮੁਕੱਦਮਾ ਚਲਾਉਣ ਦੀ ਆਗਿਆ ਦੇਵੇ। ਕਿਸਾਨਾਂ ਨੇ ਢਾਹ ਦਿੱਤਾ ਬਠਿੰਡਾ ਮਾਨਸਾ ਰੋਡ ਤੇ ਬੰਦ ਪਿਆ ਟੋਲ ਪਲਾਜ਼ਾ। ਕਈ ਵਾਰ ਡੀਸੀ ਬਠਿੰਡਾ ਨੂੰ ਮੰਗ ਪੱਤਰ ਲਿਖ ਟੋਲ ਪਲਾਜ਼ੇ ਨੂੰ ਹਟਾਉਣ ਦੀ ਕੀਤੀ ਸੀ ਮੰਗ। ਚੰਡੀਗੜ੍ਹ ਦਾ ਪੁਲਿਸ ਕਾਂਸਟੇਬਲ ਹੋਇਆ ਗ੍ਰਿਫਤਾਰ, ਐਨਆਰਆਈ ਤੋਂ ਪੈਸੇ ਵਸੂਲਣ ਲਈ ਆਪ ਹੀ ਕਾਰ ਵਿੱਚ ਰੱਖੀ ਅਫੀਮ, ਐਫਆਈਆਰ ਦਾ ਡਰ ਦਿਖਾ ਕੇ ਮੰਗੇ 7 ਲੱਖ ਰੁਪਏ। ਬਾਗ ਘੁਟਾਲਾ ਮਾਮਲੇ ਵਿੱਚ ਈਡੀ ਜਲੰਧਰ ਨੇ ਪਿੰਡ ਬਾਰਕਪੁਰ ਦੇ ਲੋਕਾਂ ਨੂੰ ਕੀਤਾ ਤਲਬ, ਮੁਆਵਜ਼ਾ ਲੈਣ ਵਾਲੇ 66 ਲੋਕਾਂ ਨੂੰ ਜਾਰੀ ਕੀਤੇ ਸੰਮਨ। ਸ਼੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਵਿੱਚ ਵਾਪਰਿਆ ਵੱਡਾ ਹਾਦਸਾ, ਦਾਲ ਦੇ ਕੜਾਹੇ ਵਿੱਚ ਡਿੱਗਿਆ ਸੇਵਾਦਾਰ। ਐਸਜੀਪੀਸੀ ਪ੍ਰਧਾਨ ਹਰਜਿੰਦਰ ਧਾਮੀ ਨੇ ਸੇਵਾਦਾਰ ਨਾਲ ਕੀਤੀ ਮੁਲਾਕਾਤ।
mohali ਵਿਖੇ ਵਾਪਰਿਆ ਵੱਡਾ ਸੜਕ ਹਾਦਸਾ, ਕਾਰ ਨੇ ਬਜ਼ੁਰਗ ਵਿਅਕਤੀ ਨੂੰ ਮਾਰੀ ਟੱਕਰ, ਮੌਕੇ ਤੇ ਹੋਈ ਬਜ਼ੁਰਗ ਦੀ ਮੌਤ। ਗੱਡੀ ਵਿੱਚ ਮੌਜੂਦ ਤਿੰਨ ਮੁੰਡੇ ਹੋਏ ਫਰਾਰ, ਚਾਰ ਕੁੜੀਆਂ ਪੁਲਿਸ ਹਵਾਲੇ। ਲੋਕਾਂ ਮੁਤਾਬਿਕ ਸਾਰੇ ਹੀ ਪੀ ਕੇ ਆ ਰਹੇ ਸੀ ਸ਼ਰਾਬ, ਨਾਈਟ ਕਲੱਬ ਤੋਂ ਪਰਤ ਰਹੇ ਸੀ ਵਾਪਸ। ਅੰਮ੍ਰਿਤਸਰ ਵਿਖੇ ਵਾਪਰੀ ਵੱਡੀ ਵਾਰਦਾਤ, ਐਸਐਚਓ ਅਮਨਜੋਤ ਕੌਰ ਤੇ ਡਿਊਟੀ ਦੌਰਾਨ ਕੁਝ ਲੋਕਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਕੀਤਾ ਹਮਲਾ। ਜਲੰਧਰ ਵਿਖੇ ਬਲਦੀ ਚਿਖਾ ਵਿੱਚ ਅਚਾਨਕ ਇੱਕ ਵਿਅਕਤੀ ਨੇ ਮਾਰੀ ਛਾਲ, 70% ਤੱਕ ਝੁਲਸਿਆ ਸਰੀਰ, ਮਾਨਸਿਕ ਤੌਰ ਤੇ ਦੱਸਿਆ ਜਾ ਰਿਹਾ ਸੀ ਪਰੇਸ਼ਾਨ। ਪਠਾਨਕੋਟ ਵਿਖੇ ਟ੍ਰੇਡਿੰਗ ਦਾ ਇਸ਼ਤਿਹਾਰ ਦੇਖ ਕੇ ਲਿੰਕ ਤੇ ਕੀਤਾ ਕਲਿੱਕ, ਉੱਡ ਗਏ 10.5 ਲੱਖ ਰੁਪਏ ਦੇ ਕਰੀਬ, ਅਣਪਛਾਤੇ ਵਿਅਕਤੀ ਤੇ ਲੱਗੇ ਠੱਗੀ ਦੇ ਦੋਸ਼, ਮਾਮਲਾ ਕੀਤਾ ਗਿਆ ਦਰਜ। ਖੰਨਾ ਵਿਖੇ ਆਰਾਮ ਕਰ ਰਹੇ ਮਜ਼ਦੂਰਾਂ ਤੇ ਡਿੱਗੀ ਕਮਰੇ ਦੀ ਛੱਤ, 8 ਹੋਏ ਜ਼ਖਮੀ, ਸਿਵਲ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ। ਲੁਧਿਆਣਾ ਵਿੱਚ ਵਾਪਰੀ ਵੱਡੀ ਵਾਰਦਾਤ, ਕਤਲ ਕਰ ਨਾਲਾ ਬੁੱਢਾ ਵਿੱਚ ਸੁੱਟੀ ਨੌਜਵਾਨ ਦੀ ਲਾਸ਼, ਹੱਥ ਪੈਰ ਬੰਨ੍ਹ ਕੀਤਾ ਗਿਆ ਕਤਲ। ਫਤਿਹਗੜ੍ਹ ਸਾਹਿਬ ਵਿਖੇ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਛੇੜੀ ਮੁਹਿੰਮ ਤਹਿਤ ਅਸਲੇ ਸਣੇ ਦੋ ਵਿਅਕਤੀ ਕੀਤੇ ਗਏ ਕਾਬੂ। ਫਿਰੋਜ਼ਪੁਰ ਵਿਖੇ ਵਾਪਰਿਆ ਵੱਡਾ ਹਾਦਸਾ, ਕਾਰ ਨੇ ਸਕੂਲ ਵੈਨ ਵਿੱਚ ਮਾਰੀ ਟੱਕਰ, ਵੈਨ ਡਰਾਈਵਰ ਦੀ ਮੌਕੇ ਤੇ ਹੋਈ ਮੌਤ। ਪੀਪੀਐਸ ਹਰਕਮਲਪ੍ਰੀਤ ਸਿੰਘ ਖੱਖ ਵੱਲੋਂ ਸੀਨੀਅਰ ਪੁਲਿਸ ਕਪਤਾਨ ਜ਼ਿਲ੍ਹਾ ਜਲੰਧਰ ਦਿਹਾਤੀ ਦਾ ਸੰਭਾਲਿਆ ਗਿਆ ਅਹੁਦਾ। ਭਲਕੇ ਚੰਡੀਗੜ੍ਹ ਦਾ ਦੌਰਾ ਕਰਨਗੇ ਅਮਿਤ ਸ਼ਾਹ, 24 ਘੰਟਿਆਂ ਜਲ ਸਪਲਾਈ ਪ੍ਰੋਜੈਕਟ ਦਾ ਕਰਨਗੇ ਉਦਘਾਟਨ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।